ਉਜੜਣ ਦਾ ਚਾਅ ਕਿਸ਼ਤ ਸੱਤਵੀਂ। ਕਿੱਥੇ ਗੁਆਚ ਗਿਆ ਐਂ, ਸਿੱਟ ਪੱਤਾ, ਜੋਗਿੰਦਰ ਨੇ ਮੇਜਰ ਨੂੰ ਹਲੂਣਦੇ ਜਿਹੇ ਹੋਏ ਕਿਹਾ। ਸਿੱਟਦੇ ਆਂ, ਲੈ ਬਣ ਗਏ ਤੇਰ੍ਹਾਂ, ਮੇਜਰ ਨੇ ਤਿੱਕੀ 'ਤੇ ਜ਼ੋਰ ਨਾਲ ਦਹਿਲਾ ਮਾਰਦੇ ਹੋਏ ਕਿਹਾ। ਇਹ ਪਤੰਦਰ ਤਾਂ ਸਿਰੇ ਦਾ ਪੱਤਾ ਈ ਬਣਾਉਂਦਾ। ਕੋਲ ਬੈਠੇ ਤਾਏ ਮੱਘਰ ਨੇ ਕਿਹਾ। ਹੋਰ ਵੀ ਤਾਇਆ, ਕਿਵੇਂ ਰਿਹਾ ਝਾੜ ਫਿਰ ਇਸ ਵਾਰ ਕਣਕ ਦਾ? ਗੁਰਮੀਤ ਨੇ ਪੁੱਛਿਆ। ਠੀਕ ਈ ਆ ਸ਼ੇਰਾ, ਮੱਘਰ ਨੇ ਢਿੱਲੇ ਜਿਹੇ ਹੋ ਕੇ ਜਵਾਬ ਦਿੱਤਾ। ਕਿਉਂ, ਕਿਵੇਂ ਤਾਇਆ, ਢਿੱਲਾ ਜਿਹਾ ਬੋਲਦਾ? ਗੁਰਮੀਤ ਨੇ ਕਿਹਾ। ਮੱਘਰ ਨੇ ਫਿਰ ਦੁਖੀ ਜਿਹਾ ਮੂੰਹ ਕਰਦੇ ਹੋਏ ਕਿਹਾ, ਕਾਹਦਾ ਪੁੱਤ, ਕੀ ਦੱਸੀਏ, ਕੋਈ ਚਾਅ ਹੀ ਨਹੀਂ ਰਿਹਾ। ਕਿਉਂ? ਮੈਂ ਤਾਂ ਸੋਚਿਆ ਸੀ ਵੀ ਇਸ ਵਾਰ ਨਾਲ ਦਾ ਕਿੱਲਾ ਜ਼ਰੂਰ ਬੈ ਲਓਗੇ, ਤੁਹਾਡੇ ਤੋਂ ਬਿਨਾਂ ਤਾਂ ਪੈਲੀ ਕੋਈ ਮੁੱਲ ਲੈਂਦਾ ਹੀ ਨਹੀਂ, ਗੁਰਮੀਤ ਨੇ ਜ਼ੋਰ ਜਿਹਾ ਪਾ ਕੇ ਪੁੱਛਿਆ। ਹਾਂ ਗੁਰਮੀਤ ਸਿਆਂ, ਲੈ ਤਾਂ ਲੈਂਦੇ, ਪਰ। ਮੱਘਰ ਬੋਲਦਾ ਬੋਲਦਾ ਰੁਕ ਗਿਆ। ਕਿਉਂ ਸਵਾਦ ਲਈ ਜਾਨਾਂ ਤਾਇਆ? ਨਰੈਣੇ ਨੇ ਗੁਰਮੀਤ ਨੂੰ ਕਿਹਾ। ਮੈਨੂੰ ਕੀ ਲੋੜ ਆ ਸਵਾਦ ਲੈਣ ਦੀ, ਮੈਂ ਤਾਂ ਸਰਸਰੀ ਗੱਲ ਕੀਤੀ ਆ, ਗੁਰਮੀਤ ਨੇ ਆਪਣੀ ਸਫਾਈ ਜਿਹੀ ਪੇਸ਼ ਕਰਦੇ ਹੋਏ ਨੇ ਕਿਹਾ। ਤੇ ਹੋਰ ਕੀ, ਤੂੰ ਤਾਂ ਐਂ ਕਰਦਾ ਜਿਵੇਂ ਤੈਨੂੰ ਪਤਾ ਹੀ ਨਾ ਹੋਵੇ, ਕੋਲ ਬੈਠੇ ਜੋਗਿੰਦਰ ਨੇ ਵੀ ਕਹਿ ਤਾ। ਮੇਜਰ ਨੇ ਫਿਰ ਕਿਹਾ, ਚਲੋ ਛੱਡੋ, ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਪੱਤਾ ਸਿੱਟ ਤਾਇਆ। ਯਾਰ ਜਾਂ ਤਾਂ ਗੱਲਾਂ ਕਰ ਲਓ ਜਾਂ ਤਾਸ਼ ਖੇਡ ਲਓ, ਜੋਗਿੰਦਰ ਨੇ ਗੁੱਸਾ ਜਿਹਾ ਕਰਦੇ ਹੋਏ ਕਿਹਾ। ਜੋਗਿੰਦਰ ਅਕਸਰ ਹੀ ਖਿਝ ਜਾਂਦਾ ਸੀ ਕਿਉਂਕਿ ਉਸ ਨੂੰ ਹਾਰ ਪਸੰਦ ਨਹੀਂ ਸੀ ਤੇ ਅੱਜ ਉਹੀ ਗੱਲ ਬਣੀ ਪਈ ਸੀ। ਉਹ ਕਾਫ਼ੀ ਵਾਰ ਤਾਸ਼ ਵੰਡ ਚੁੱਕਿਆ ਸੀ ਤੇ ਖਿਝਿਆ ਜਿਹਾ ਬੈਠਾ ਸੀ।
"ਪੱਤਾ ਸਿੱਟ ਸੀਪ ਲਾਈਏ," ਮੇਜਰ ਨੇ ਟਿੱਚਰ ਕਰਦੇ ਹੋਏ ਕਿਹਾ, ਜੋ ਕਿ ਬਲਦੀ ਦੇ ਉੱਪਰ ਤੇਲ ਪਾਉਣ ਦਾ ਕੰਮ ਕਰ ਗਿਆ। ਜੋਗਿੰਦਰ ਨੇ ਤਾਸ਼ ਚਲਾ ਕੇ ਮਾਰੀ ਤੇ ਘਰ ਨੂੰ ਭੱਜ ਗਿਆ। "ਲਓ, ਲੈ ਲਓ ਨਜ਼ਾਰਾ, ਥੋਨੂੰ ਕਿਹਾ ਸੀ ਨਾ ਛੇੜੋ ਇਹਨੂੰ," ਗੁਰਮੀਤ ਨੇ ਕਿਹਾ। "ਇਹਨੂੰ ਕੀ ਕਹਿਣਾ ਕਿਸੇ ਨੇ, ਐਵੇਂ ਪਾਰਾ ਵਧਾਈ ਰੱਖਦਾ," ਮੇਜਰ ਨੇ ਜਵਾਬ ਦਿੱਤਾ। ਉੱਧਰੋਂ ਦੂਰੋਂ ਤਾਰੋ ਤੁਰੀ ਆਉਂਦੀ ਸੀ। "ਆ ਭਾਬੀ ਆ, ਕੀ ਵੰਡਦੀ ਫਿਰਦੀ ਐਂ?" ਤਾਰੋ ਦੇ ਸਿਰ ਉੱਪਰ ਪਰਾਤ ਧਰੀ ਸੀ ਤੇ ਕਰੋਸ਼ੀਏ ਨਾਲ ਬੁਣੇ ਹੋਏ ਰੁਮਾਲ ਨਾਲ ਢਕੀ ਹੋਈ ਸੀ। ਗੁਰਮੀਤ ਨੇ ਤਾਰੋ ਨੂੰ ਆਵਾਜ਼ ਮਾਰਦੇ ਹੋਏ ਪੁੱਛਿਆ। "ਆ ਗਈ, ਆ ਗਈ, ਥੋਡੇ ਕਰਮਾਂ ਵਿੱਚ ਲੱਡੂ ਸੀ, ਤਾਂ ਈ ਮਿਲ ਗਏ," ਤਾਰੋ ਨੇ ਹੋਰ ਤੇਜ਼ ਹੁੰਦੇ ਕਿਹਾ। ਤਖ਼ਤਪੋਸ਼ ਕੋਲ ਆ ਕੇ ਪਰਾਤ ਰੱਖ ਕੇ ਤਾਰੋ ਨੇ ਸਾਰਿਆਂ ਨੂੰ ਲੱਡੂ ਦਿੱਤੇ। ਮੇਜਰ ਨੇ ਰਸਮੀ ਸਵਾਲ ਕੀਤਾ, "ਦੱਸਿਆ ਨਹੀਂ ਭਾਬੀ, ਕਾਹਦੇ ਆ ਲੱਡੂ?" ਅੱਗੋਂ ਤਾਰੋ ਬੋਲੀ, "ਵੇ ਮੇਰੀ ਪੋਤੀ ਦੇ ਨੰਬਰ ਆ ਗਏ, ਬਾਹਰਲੇ ਮੁਲਕ ਜਾਣਾ, ਬੱਸ ਹੁਣ ਤਾਂ ਜਾਈ ਸਮਝੋ। ਹੁਣ ਤਾਂ ਬੱਸ ਮੁੰਡਾ ਮਿਲ ਜੇ ਛੇਤੀ-ਛੇਤੀ ਤੇ ਇਹਦਾ ਵਿਆਹ ਕਰ ਦਈਏ, ਤਾਂ ਕਰਕੇ ਆਪਣੇ ਘਰਾਂ 'ਚ ਲੱਡੂ ਵੰਡੇ ਆ।" ਤਾਰੋ ਸਿਰ 'ਤੇ ਪਰਾਤ ਰੱਖ ਕੇ ਉੱਥੋਂ ਤੁਰ ਪਈ। "ਚਲੋ, ਆਹ ਤਾਂ ਮਹਾਰਾਜ ਨੇ ਸੋਹਣੀ ਸੁਣੀ, ਹੁਣ ਕੁੜੀ ਦੀ ਜ਼ਿੰਦਗੀ ਬਣ ਜੂ," ਮੇਜਰ ਨੇ ਲੱਡੂ ਦੀ ਆਖ਼ਰੀ ਗਰਾਹੀ ਮੂੰਹ ਵਿੱਚ ਪਾਉਂਦੇ ਹੋਏ ਕਿਹਾ। ਮੇਜਰ ਦੇ ਕਹਿਣ ਦੀ ਦੇਰ ਸੀ ਕਿ ਮੱਘਰ ਬੋਲ ਪਿਆ, ਕਿਉਂਕਿ ਉਹ ਵੀ ਅੰਦਰੇ ਅੰਦਰ ਤਪਿਆ ਪਿਆ ਸੀ। "ਕੀ ਜ਼ਿੰਦਗੀ ਬਣ ਜੂ? ਉੱਥੇ ਬੇਗਾਨੇ ਮੁਲਕ 'ਚ ਕੱਲੀ ਕੁੜੀ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਰਿਸ਼ਤੇਦਾਰ ਨਹੀਂ," ਮੱਘਰ ਨੇ ਗੁੱਸੇ ਜਿਹੇ 'ਚ ਕਿਹਾ। "ਬਾਬਾ, ਗੱਲ ਤਾਂ ਤੇਰੀ ਵੀ ਠੀਕ ਐ," ਨਰੈਣੇ ਨੇ ਮੱਘਰ ਦਾ ਪੱਖ ਜਿਹਾ ਪੂਰਦੇ ਹੋਏ ਇੰਨੀ ਗੱਲ ਕਹਿ ਤੀ। ਨਰੈਣਾ ਅਜੇ ਪੱਚੀ ਛੱਬੀ ਸਾਲਾਂ ਦਾ ਮੁੱਛ ਫੁੱਟ ਗੱਭਰੂ ਸੀ, ਪਰ ਛੋਟੀ ਉਮਰੇ ਪਿਓ ਮਰਨੇ ਕਰਕੇ ਕਬੀਲਦਾਰੀ ਪੈ ਗਈ ਤੇ ਉਮਰ ਤੋਂ ਪਹਿਲਾਂ ਦਿਮਾਗੀ ਤੌਰ 'ਤੇ ਬੁੜ੍ਹਾ ਹੋ ਗਿਆ ਸੀ। ਇਹਦੀ ਅਕਸਰ ਹਾਣ ਦੇ ਮੁੰਡਿਆਂ ਨਾਲੋਂ ਬਜ਼ੁਰਗਾਂ ਨਾਲ ਜ਼ਿਆਦਾ ਬਣਦੀ ਸੀ ਤੇ ਵਲੈਤ ਜਾਣ ਦੇ ਬਿਲਕੁਲ ਖ਼ਿਲਾਫ਼ ਸੀ।
ਮੇਜਰਾ, ਕੁੜੀਆਂ ਤਾਂ ਅਸੀਂ ਉਦੋਂ ਵੀ ਵਿਆਹੀਆਂ ਸੀ ਜਦੋਂ ਚਾਰ ਚਾਰ ਹੁੰਦੀਆਂ ਸੀ ਤੇ ਖਾਣ ਨੂੰ ਦਾਣੇ ਵੀ ਨਹੀਂ ਸੀ ਹੁੰਦੇ, ਤੇ ਹੁਣ ਆਹ ਨਵਾਂ ਸਿਆਪਾ ਪੈ ਗਿਆ ਬਾਹਰਲੇ ਮੁਲਕ ਦਾ। ਮੱਘਰ ਨੇ ਇੱਕੇ ਸਾਹ ਆਪਦੇ ਮਨ ਦੀ ਭੜਾਸ ਕੱਢਤੀ। ਮੇਜਰ ਨੇ ਫਿਰ ਕਿਹਾ, ਤਾਇਆ, ਤਾਂ ਹੀ ਤੇਰੇ ਪੋਤੇ ਨਾਲ ਬਣਦੀ ਨਹੀਂ, ਉਹਨੇ ਵੀ ਬਾਹਰ ਜਾਣਾ। ਮੱਘਰ ਬੋਲਿਆ, ਕਿਉਂ, ਮੈਂ ਉਹਨੂੰ ਕੀ ਕਹਿ ਤਾ? ਹਰ ਸਾਲ ਜ਼ਮੀਨ ਲੈ ਦੇਈਦੀ ਆ, ਹੁਣ ਵੇਚਣ ਨੂੰ ਤੁਰ ਪਏ ਆ। ਪੁੱਤ ਕਿਵੇਂ ਛੱਡ ਦਿਆਂ? ਚਲੋ ਛੱਡੋ, ਗੁਰਮੀਤ ਨੇ ਕਿਹਾ। ਮੱਘਰ ਫਿਰ ਬੋਲਿਆ, ਕਿਵੇਂ ਛੱਡ ਦਾਂ ਪੁੱਤ? ਔਖੇ ਵੇਲੇ ਤਾਂ ਜ਼ਮੀਨ ਰੱਖ ਲਈ, ਹੁਣ ਸੌਖੇ ਹੋਏ ਸੀ, ਹੁਣ ਵੇਚਣ ਤੁਰ ਪਏ, ਚੰਦਰੇ ਵਲੈਤ ਕਰਕੇ। ਮੱਘਰ ਨੇ ਇੰਨੀ ਗੱਲ ਕਰਦੇ ਕਰਦੇ ਅੱਖਾਂ ਵੀ ਪੂੰਝਣੀਆਂ ਸ਼ੁਰੂ ਕਰ ਦਿੱਤੀਆਂ। ਚਲੋ ਚੱਲੀਏ, ਚਾਹ ਦਾ ਟਾਈਮ ਹੋ ਗਿਆ, ਚੱਲਦੇ ਆਂ। ਇੰਨਾ ਕਹਿ ਕੇ ਗੁਰਮੀਤ ਤੇ ਸਾਰੇ ਤੁਰ ਪਏ। ਸਾਰੇ ਤਖਤਪੋਸ਼ ਵਿਹਲਾ ਕਰਕੇ ਘਰੋਂ ਘਰੀ ਚਲੇ ਗਏ। ਤਖਤਪੋਸ਼ 'ਤੇ ਪਏ ਲੱਡੂਆਂ ਦੇ ਥੋੜ੍ਹੇ ਜਿਹੇ ਭੋਰ ਨੂੰ ਕੀੜੀਆਂ ਲੱਗ ਗਈਆਂ ਤੇ ਇਹ ਇਉਂ ਲੱਗ ਰਹੀਆਂ ਸਨ ਜਿਵੇਂ ਉਹ ਵੀ ਤਾਰੋ ਦੇ ਟੱਬਰ ਦੇ ਉੱਜੜਨ ਦੀ ਖੁਸ਼ੀ ਵਿੱਚ ਭਾਗੀਦਾਰ ਹੋਣ। ਕਿਸ਼ਤ ਸਮਾਪਤ ਹੈ। ਅਗਲੀ ਕਹਾਣੀ ਆਪਾਂ ਕਿਸ਼ਤ ਨੰਬਰ ਅੱਠ ਵਿੱਚ ਸੁਣਾਂਗੇ। ਧੰਨਵਾਦ।